ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਸਰਵਣ ਕਰ ਰਹੇ ਹਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੀਸਰੇ ਸਤਿਗੁਰੂ ਜੀ ਦੀ ਜੀਵਨ ਗਾਥਾ। ਸੋ ਪਿਛਲੇ ਸੱਤਵੇਂ ਭਾਗ ਦੇ ਵਿੱਚ ਅਸੀਂ ਸਰਵਣ ਕੀਤਾ ਕਿ ਸਤਿਗੁਰੂ ਜੀ ਨੇ ਭਾਈ ਜੇਠਾ ਜੀ ਅਰਥਾਤ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਲ ਆਪਣੀ ਬੇਟੀ ਭਾਨੀ ਜੀ ਦੀ ਸ਼ਾਦੀ ਕੀਤੀ। ਤੋ ਹੁਣ ਅਸੀਂ ਇਸ ਤੋਂ ਅੱਗੇ ਅੱਠਵਾਂ ਭਾਗ ਅੱਜ ਸਰਵਣ ਕਰਾਂਗੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਜੀਵਨੀ ਵਿੱਚੋਂ। ਸੋ ਪਹਿਲੀ katha ਜੋ ਹੈ ਉਹ ਕਿ ਵਿਸਾਖੀ ਦਾ ਤਿਉਹਾਰ ਕਿਵੇਂ ਮਨਾਇਆ ਗਿਆ। ਇੱਕ ਦਿਨ ਭਾਈ ਪਾਰੋ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਹੇ ਗੁਰੂ ਜੀ, ਸੰਗਤਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਆਪ ਜੀ ਪਾਸ ਆਉਂਦੀਆਂ ਹਨ। ਇਸ ਤਰ੍ਹਾਂ ਗੁਰ ਭਾਈ ਸਿੱਖ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਨਹੀਂ ਮਿਲ ਸਕਦੇ ਅਤੇ ਇਸ ਤਰ੍ਹਾਂ ਸਿੱਖਾਂ ਦਾ ਆਪਸ ਵਿੱਚ ਪ੍ਰੇਮ ਘੱਟ ਬਣਦਾ ਹੈ। ਹੇ ਗੁਰੂ ਜੀ, ਕੋਈ ਐਸੀ ਰੀਤ ਚਲਾਈ ਜਾਵੇ ਜਿਸ ਵਿੱਚ ਜਾਂ ਜਿਸ ਨਾਲ ਸਿੱਖਾਂ ਦਾ ਪਿਆਰ ਅਤੇ ਪ੍ਰੇਮਾ ਭਗਤੀ ਆਪਸ ਵਿੱਚ ਵਧੇ, ਕੋਈ ਮੇਲੇ ਵਰਗੀ ਰੀਤ ਚਲਾਓ। ਗੁਰੂ ਜੀ ਸੁਣ ਕੇ ਪ੍ਰਸੰਨ ਹੋਏ ਅਤੇ ਬਚਨ ਕੀਤਾ, ਪਾਰੋ ਤੂੰ ਧੰਨ ਹੈ, ਤੂੰ ਹਮੇਸ਼ਾ ਸਿੱਖਾਂ ਦੇ ਭਲੇ ਵਾਸਤੇ ਹੀ ਵਿਚਾਰ ਕਰਦਾ ਹੈ। ਸਾਡੇ ਮਨ ਵਿੱਚ ਵੀ ਇਹੋ ਹੀ ਸੋਚ ਸੀ। ਹੁਣ ਤੁਸੀਂ ਸਾਰੇ ਸਿੱਖਾਂ ਨੂੰ ਲਿਖ ਦੇਵੋ ਕਿ ਵਿਸਾਖ ਦੀ ਸੰਗਰਾਂਦ ਉੱਤੇ ਸਾਰੇ ਸਿੱਖ ਇਕੱਠੇ ਹੋ ਕੇ ਵਿਸਾਖੀ ਦਾ ਮੇਲਾ ਮਨਾਉਣ। ਭਾਈ ਪਾਰੋ ਜੀ ਨੇ ਪਰਵਾਨੇ ਲਿਖ ਕੇ ਉੱਥੇ ਉੱਥੇ ਭੇਜ ਦਿੱਤੇ ਜਿੱਥੇ ਜਿੱਥੇ ਗੁਰੂ ਕੇ ਸਿੱਖ ਰਹਿੰਦੇ ਸਨ। ਸਭ ਸਿੱਖਾਂ ਨੇ ਪੜ੍ਹ ਕੇ ਖੁਸ਼ੀ ਪ੍ਰਗਟ ਕੀਤੀ ਅਤੇ ਵਿਸਾਖ ਦੀ ਸੰਗਰਾਂਦ ਵਾਲੇ ਦਿਨ ਦੀ ਉਡੀਕ ਕਰਨ ਲੱਗੇ। ਪੱਤਝੜ ਦੀ ਰੁੱਤ ਤੋਂ ਬਾਅਦ ਜਦ ਬਸੰਤ ਆਈ ਤਾਂ ਬਾਗ ਬਗੀਚਿਆਂ ਵਿੱਚ ਫੁੱਲ ਖਿੜ ਗਏ। ਨਾ ਬਹੁਤ ਗਰਮੀ ਸੀ ਤੇ ਨਾ ਬਹੁਤ ਠੰਡ ਸੀ। ਸਿੱਖਾਂ ਨੇ ਗੋਬਿੰਦਵਾਲ ਜਾਣ ਵਾਸਤੇ ਆਪਣਾ ਸਫ਼ਰ ਕਰਨਾ ਸ਼ੁਰੂ ਕਰ ਦਿੱਤਾ। ਟੋਲੀਆਂ ਬੰਨ੍ਹ ਕੇ ਸੰਗਤਾਂ ਚਾਰੇ ਪਾਸਿਆਂ ਤੋਂ ਆ ਰਹੀਆਂ ਸਨ ਅਤੇ ਗੁਰੂ ਜੀ ਅੱਗੇ ਹਰ ਤਰ੍ਹਾਂ ਦੀਆਂ ਭੇਟਾਵਾਂ ਰੱਖ ਕੇ ਦਰਸ਼ਨ ਕਰ ਰਹੀਆਂ ਸਨ। ਗੋਬਿੰਦਵਾਲ ਵਿੱਚ ਬਹੁਤ ਭਾਰੀ ਭੀੜ ਹੋ ਗਈ ਸੀ, ਜਿਵੇਂ ਬਹੁਤ ਸਾਰੀਆਂ ਚਕੋਰਾਂ ਇਕੱਠੀਆਂ ਹੋ ਕੇ ਗੁਰੂ ਜੀ ਦੇ ਚੰਦਰਮਾ ਵਾਂਗ ਦਰਸ਼ਨ ਕਰ ਰਹੀਆਂ ਹੋਣ। ਕਈ ਸਿੱਖ ਲੰਗਰ ਤਿਆਰ ਕਰ ਰਹੇ ਸੀ, ਕਈ ਸਿੱਖ ਪਾਣੀ ਹੀ ਲਿਆ ਰਹੇ ਸਨ, ਕਈ ਜੰਗਲ ਵਿੱਚੋਂ ਲੱਕੜਾਂ ਲਿਆ ਰਹੇ ਸਨ ਅਤੇ ਪ੍ਰੇਮ ਧਾਰਨ ਕਰਕੇ ਸੰਗਤਾਂ ਦੀ ਸੇਵਾ ਕਰ ਰਹੇ ਸਨ। ਬਹੁਤ ਚਹਿਲ ਪਹਿਲ ਵਾਲਾ ਮੇਲਾ ਲੱਗਿਆ ਹੋਇਆ ਸੀ। ਸੰਗਤ ਅਤੀ ਆਨੰਦ ਨਾਲ ਭਰੀ ਹੋਈ ਸੀ ਅਤੇ ਸਾਰੇ ਮੇਲੇ ਦਾ ਸੁੱਖ ਲੈ ਰਹੀ ਸੀ। ਜਦ ਕਾਫੀ ਸਮਾਂ ਬੀਤ ਗਿਆ ਤਾਂ ਇੱਕ ਦਿਨ ਗੁਰੂ ਜੀ ਨੇ ਸਿੱਖਾਂ ਪਾਸੋਂ ਪੁੱਛਿਆ ਕਿ ਸ਼੍ਰੀ ਰਾਮਦਾਸ ਨੂੰ ਬਹੁਤ ਦੇਰ ਹੋ ਗਈ, ਸਾਨੂੰ ਆ ਕੇ ਮਿਲਿਆ ਨਹੀਂ, ਉਹ ਕਿੱਥੇ ਹੈ? ਭਾਈ ਬੱਲੂ ਜੀ ਨੇ ਕਿਹਾ, ਗੁਰੂ ਜੀ ਉਹ ਸੰਗਤਾਂ ਦੀ ਬਹੁਤ ਸੇਵਾ ਕਰ ਰਹੇ ਆ, ਕਦੇ ਸਾਰੀ ਸੰਗਤ ਨੂੰ ਪੰਗਤ ਵਿੱਚ ਬਿਠਾ ਕੇ ਲੰਗਰ ਛਕਾ ਰਹੇ ਹਨ, ਕਦੀ ਸੰਗਤ ਨੂੰ ਪੁੱਛ-ਪੁੱਛ ਕੇ ਠੰਡਾ ਜਲ ਛਕਾਉਂਦੇ ਆ, ਇੱਧਰ ਉੱਧਰ ਫਿਰ ਕੇ ਸਭ ਦੀਆਂ ਲੋੜਾਂ ਪੂਰੀਆਂ ਕਰਦੇ ਹਨ। ਇਸ ਲਈ ਉਹਨਾਂ ਨੂੰ ਇੱਥੇ ਆਉਣ ਦਾ ਸਮਾਂ ਨਹੀਂ ਮਿਲਿਆ, ਉੱਥੇ ਹੀ ਰੁਕੇ ਹੋਏ ਹਨ ਅਤੇ ਕੰਮ ਜ਼ਿਆਦਾ ਹੈ ਜੀ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਜੋ ਜਗਤ ਦੀ ਐਨੀ ਸੇਵਾ ਕਰਦਾ ਹੈ, ਸੰਗਤ ਦੀ ਐਨੀ ਸੇਵਾ ਕਰਦਾ ਹੈ ਤੇ ਸਾਡੇ ਨਾਲ ਪਿਆਰ ਵੀ ਕਰਦਾ ਹੈ, ਸਾਡੀ ਸੇਵਾ ਕਰਦਾ ਹੈ, ਉਸ ਵਾਸਤੇ ਕੋਈ ਵੀ ਵਸਤੂ ਦੁਰਲੱਭ ਜਾਂ ਔਖੀ ਨਹੀਂ ਹੈ। ਉਹ ਸਭ ਨਿੱਧਾਂ ਸਿੱਧਾਂ ਪ੍ਰਾਪਤ ਕਰੇਗਾ। ਦੋਵਾਂ ਲੋਕਾਂ ਵਿੱਚ ਜਿਹੜੀ ਸਭ ਤੋਂ ਉੱਚੀ ਪਦਵੀ ਹੈ, ਉਹ ਉਸ ਪਦਵੀ ਤੱਕ ਰਾਮਦਾਸ ਨੇ ਪਹੁੰਚ ਜਾਣਾ। ਇਸ ਦੇ ਪਿੱਛੇ ਲੱਗ ਕੇ ਬਹੁਤ ਸੰਗਤ ਤਰੇਗੀ। ਇਸ ਤਰ੍ਹਾਂ ਗੁਰੂ ਜੀ ਨੇ ਰਾਮਦਾਸ ਜੀ ਦੇ ਵਰ ਵਾਸਤੇ ਬਹੁਤ ਬਚਨ ਬੋਲੇ। ਦਿਨ ਵੇਲੇ ਸਭ ਸਿੱਖ ਮੇਲੇ ਦੀਆਂ ਖੁਸ਼ੀਆਂ ਮਨਾਉਂਦੇ ਅਤੇ ਸਵੇਰੇ ਸ਼ਾਮ ਕੀਰਤਨ ਅਤੇ ਵਾਹਿਗੁਰੂ ਦਾ ਸਿਮਰਨ ਹੁੰਦਾ। ਗੁਰੂ ਜੀ ਸਭ ਨੂੰ ਖੁਸ਼ੀਆਂ ਦੇ ਭੰਡਾਰ ਦੇ ਰਹੇ ਸੀ। ਗੁਰੂ ਜੀ ਨੇ ਪੱਕੇ ਤੌਰ ਉੱਤੇ ਐਲਾਨ ਕਰ ਦਿੱਤਾ ਕਿ ਵਿਸਾਖੀ ਵਾਲੇ ਦਿਨ ਹੁਣ ਸਦਾ ਹੀ ਮੇਲਾ ਲੱਗਿਆ ਕਰੇਗਾ। ਸੰਗਤ ਜੀ, ਇਸ ਤਰ੍ਹਾਂ ਗੁਰ ਇਤਿਹਾਸ ਦੇ ਵਿੱਚ ਵਿਸਾਖੀ ਦਾ ਮੇਲਾ ਜਾਂ ਵਿਸਾਖੀ ਦਾ ਤਿਉਹਾਰ ਇਸ ਦਿਨ ਤੋਂ ਸ਼ੁਰੂ ਹੋਇਆ। ਸ੍ਰੀ ਗੁਰੂ ਅਮਰਦਾਸ ਜੀ ਵੇਲੇ ਤੋਂ ਵਿਸਾਖੀ ਦਾ ਤਿਉਹਾਰ ਮਨਾਉਣਾ ਸਿੱਖ ਜਗਤ ਦੇ ਵਿੱਚ ਪ੍ਰਾਰੰਭ ਹੋਇਆ।
ਇਸ ਤਰ੍ਹਾਂ ਸਿੱਖਾਂ ਦਾ ਆਪਸ ਵਿੱਚ ਬਹੁਤ ਪ੍ਰੇਮ ਵਧਿਆ। ਸਭ ਜੋਟੀਆਂ ਵਿੱਚ ਬੈਠ ਕੇ ਆਪਸ ਵਿੱਚ ਗੁਰੂ ਪਿਆਰ ਦੀਆਂ ਗੱਲਾਂ ਕਰਦੇ ਸਨ ਅਤੇ ਇਸ ਤਰ੍ਹਾਂ ਕਹਿੰਦੇ ਸਨ ਕਿ ਗੁਰੂ ਜੀ ਨੇ ਨਵੀਂ ਮਰਯਾਦਾ ਭਲੀ ਰੀਤ ਨਾਲ ਚਲਾਈ ਹੈ। ਸਭ ਨੇ ਇਕੱਠੇ ਹੋ ਕੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਜਾਤ ਦਾ ਕੋਈ ਭਿੰਨ ਭੇਦ ਨਹੀਂ ਸੀ। ਸਭ ਇੱਕ ਦੂਜੇ ਨੂੰ ਪਿਆਰ ਅਤੇ ਸਤਿਕਾਰ ਦਿੰਦੇ ਸਨ। ਇੱਕ ਦੂਜੇ ਤੋਂ ਸਰਨਾਵੇਂ ਲੈ ਕੇ ਜਦ ਮੇਲਾ ਵਿਛੜ ਗਿਆ ਤਾਂ ਸਭ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸੋ ਸੰਗਤ ਜੀ, ਪੁਰਾਣੇ ਜ਼ਮਾਨੇ ਵਿੱਚ ਇਸੇ ਤਰ੍ਹਾਂ ਹੀ ਹੁੰਦਾ ਸੀ ਕਿ ਜਦੋਂ ਕੋਈ ਕਿਸੇ ਨੂੰ ਮਿਲਦਾ ਸੀ, ਉਸ ਦੇ ਪਿੰਡ ਦਾ ਨਾਮ ਐਡਰੈਸ ਲੈ ਕੇ ਤੇ ਅਗਲਾ ਆਪਦੇ ਕੋਲੇ ਰੱਖ ਲੈਂਦਾ ਸੀ। ਜਦੋਂ ਕਿਤੇ ਉਹਦਾ ਉਸ ਪਾਸੇ ਤੇ ਕਦੇ ਗੇੜਾ ਵੱਜਦਾ ਸੀ ਤਾਂ ਉਹਨਾਂ ਦੇ ਘਰ ਜਾ ਕੇ ਮਿਲ ਕੇ ਆਉਂਦਾ ਹੁੰਦਾ ਸੀ ਤੇ ਜਲ ਪਾਣੀ ਦੀ ਸੇਵਾ ਹੁੰਦੀ ਸੀ। ਇਸ ਤਰ੍ਹਾਂ ਪ੍ਰੇਮ ਬਣ ਜਾਂਦਾ ਸੀ, ਇਸ ਤਰ੍ਹਾਂ ਹੀ ਰਿਸ਼ਤੇ ਬਣ ਜਾਂਦੇ ਸਨ। ਅੱਜ ਤੋਂ ਕਈ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੁੰਦਾ ਸੀ। ਬੱਸਾਂ ਦੇ ਵਿੱਚ ਬੈਠਿਆਂ ਬੈਠਿਆਂ ਗੱਲਾਂ ਕਰਨ ਲੱਗ ਜਾਣਾ, ਗੱਲਾਂ ਕਰਦਿਆਂ ਕਰਦਿਆਂ ਇੱਕ ਦੂਜੇ ਤੋਂ ਐਡਰੈਸ ਲੈ ਲੈਣਾ, ਫਿਰ ਘਰੇ ਜਾ ਕੇ ਕੋਈ 10-15 ਦਿਨਾਂ ਬਾਅਦ ਉਸ ਨੂੰ ਚਿੱਠੀ ਪਾ ਦੇਣੀ, ਹਾਲ ਚਾਲ ਪੁੱਛਣਾ, ਫਿਰ ਉਹਨੇ ਤੁਹਾਨੂੰ ਚਿੱਠੀ ਲਿਖਣੀ। ਇਸ ਤਰ੍ਹਾਂ ਚਿੱਠੀਆਂ ਦਾ ਵਿਵਹਾਰ, ਬੱਸਾਂ ਵਿੱਚ ਬੈਠ ਕੇ ਬਣੇ ਰਿਸ਼ਤਿਆਂ ਨੂੰ ਲੋਕ ਚਿੱਠੀਆਂ ਦੇ ਰਾਹੀਂ ਨਵੇਂ ਬਣੇ ਰਿਸ਼ਤਿਆਂ ਨੂੰ, ਪਿਆਰ ਦੇ ਰਿਸ਼ਤਿਆਂ ਨੂੰ ਨਿਭਾਉਂਦੇ ਰਹਿੰਦੇ ਸੀ। ਇਹ ਪੁਰਾਣੇ ਜ਼ਮਾਨਿਆਂ ਦੀ ਰੀਤ ਹੁੰਦੀ ਸੀ। ਸੋ ਉੱਥੋਂ ਵੀ ਸਿੱਖਾਂ ਨੇ ਮੇਲੇ ਤੋਂ ਬਾਅਦ ਇੱਕ ਦੂਜੇ ਤੋਂ ਸਰਨਾਮੇ ਲਏ, ਐਡਰੈਸ ਲਏ ਅਤੇ ਫਿਰ ਆਪਣੇ ਆਪਣੇ ਸਾਰੇ ਘਰਾਂ ਨੂੰ ਚਲੇ ਗਏ। ਸਰਨਾਮੇ ਲੈ ਕੇ ਜਦ ਮੇਲਾ ਵਿਛੜ ਗਿਆ ਤਾਂ ਸਭ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸਭ ਨਗਰਾਂ ਵਿੱਚ ਜਾ ਕੇ ਗੁਰੂ ਜੀ ਬਾਰੇ ਅਤੇ ਮੇਲੇ ਬਾਰੇ ਉਹਨਾਂ ਸਿੱਖਾਂ ਨੇ ਜੋ ਮੇਲੇ ਵਿੱਚ ਆਏ ਸਨ ਸਭ ਨੂੰ ਜਾਣਕਾਰੀ ਦਿੱਤੀ। ਇਸ ਤਰ੍ਹਾਂ ਗੁਰੂ ਜੀ ਦੀ ਵਡਿਆਈ ਵੇਖ ਕੇ ਗੁਰੂ ਘਰ ਦੇ ਨਿੰਦਕਾਂ ਅਤੇ ਦੁਸ਼ਟਾਂ ਨੂੰ ਬਹੁਤ ਦੁੱਖ ਹੋਇਆ। ਇੱਕ ਦਿਨ ਖੱਤਰੀ, ਬ੍ਰਾਹਮਣ, ਅਗਿਆਨੀ ਅਤੇ ਅਭਿਮਾਨੀ ਪੁਰਸ਼ਾਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਹੁਣ ਬ੍ਰਾਹਮਣਾਂ ਨੂੰ ਕੋਈ ਨਹੀਂ ਮੰਨੇਗਾ, ਖੱਤਰੀ ਧਰਮ ਸਾਰਾ ਨਸ਼ਟ ਹੋ ਜਾਵੇਗਾ। ਇਸ ਗੁਰੂ ਨੇ ਤਾਂ ਚਾਰੇ ਜਾਤਾਂ ਨੂੰ ਇੱਕ ਬਣਾ ਦਿੱਤਾ, ਸਾਰੇ ਇੱਕ ਥਾਂ ਬੈਠ ਕੇ ਭੋਜਨ ਖਾਂਦੇ ਹਨ। ਦੇਵਤਿਆਂ ਅਤੇ ਪਿੱਤਰਾਂ ਦੀ ਮਾਨਤਾ ਛੱਡ ਦਿੱਤੀ ਹੈ ਇਹਨਾਂ ਨੇ। ਇਸ ਗੁਰੂ ਨੇ ਤਾਂ ਸਾਰੀਆਂ ਮਰਯਾਦਾ ਤੋੜ ਦਿੱਤੀਆਂ ਹਨ।
ਹੁਣ ਤਾਂ ਇੱਕੋ ਹੀ ਉਪਾਅ ਹੈ ਕਿ ਹੁਣ ਬਾਦਸ਼ਾਹ ਅੱਗੇ ਫਰਿਆਦ ਕਰੀਏ ਅਤੇ ਬਾਦਸ਼ਾਹ ਇਹਨਾਂ ਨੂੰ ਇਹ ਕੁਰੀਤੀ ਕਰਨ ਤੋਂ ਹਟਾਵੇ। ਇਸ ਤਰ੍ਹਾਂ ਸੋਚ ਕੇ ਖੱਤਰੀਆਂ ਅਤੇ ਬ੍ਰਾਹਮਣਾਂ ਦੇ ਮੁਖੀ ਤਕਰੀਬਨ ਇੱਕ ਦਰਜਨ 12-13 ਬੰਦੇ ਇਕੱਠੇ ਹੋ ਕੇ ਬਾਦਸ਼ਾਹ ਦੇ ਅੱਗੇ ਜਾ ਫਰਿਆਦੀ ਹੋਏ ਅਤੇ ਕਿਹਾ, ਹੇ ਬਾਦਸ਼ਾਹ, ਗੋਬਿੰਦਵਾਲ ਵਿੱਚ ਇੱਕ ਗੁਰੂ ਅਮਰਦਾਸ ਹੈ ਜਿਸ ਨੇ ਚਾਰੇ ਜਾਤਾਂ ਦਾ ਭੇਦ ਖਤਮ ਕਰ ਦਿੱਤਾ ਹੈ। ਉਹ ਗਾਇਤਰੀ ਮੰਤਰ ਨਹੀਂ ਪੜ੍ਹਦੇ, ਸਿਰਫ ਵਾਹਿਗੁਰੂ ਮੰਤਰ ਉਚਾਰਦੇ ਆ। ਚਾਰ ਯੁੱਗਾਂ ਵਿੱਚ ਪਹਿਲਾਂ ਐਸਾ ਕਦੀ ਨਹੀਂ ਹੋਇਆ। ਹੁਣ ਸਾਡਾ ਇਨਸਾਫ ਕਰੋ, ਸਾਡੇ ਧਰਮ ਦੀ ਰੱਖਿਆ ਕਰਨ ਨਾਲ ਤੁਹਾਡਾ ਰਾਜ ਹੋਰ ਵਧੇਗਾ। ਇਹ ਸੁਣ ਕੇ ਬਾਦਸ਼ਾਹ ਨੇ ਕਿਹਾ, ਭਰੋਸਾ ਰੱਖੋ, ਮੈਂ ਇਨਸਾਫ ਕਰਾਂਗਾ। ਮੈਂ ਉਹਨਾਂ ਨੂੰ ਇੱਥੇ ਬੁਲਾ ਲੈਂਦਾ, ਸਭਾ ਵਿੱਚ ਉਹ ਆਪਣੀ ਗੱਲ ਕਹਿਣਗੇ ਅਤੇ ਤੁਸੀਂ ਆਪਣੀ ਗੱਲ ਕਹਿਣੀ। ਦੋਵਾਂ ਧਿਰਾਂ ਦੀ ਸੁਣ ਕੇ ਸੱਚ ਝੂਠ ਦਾ ਨਿਸਤਾਰਾ ਕਰ ਦਿਆਂਗਾ। ਇਹ ਸੁਣ ਕੇ ਸਭ ਨਗਰਾਂ ਦੇ ਮੁਖੀ ਲਾਹੌਰ ਵਿੱਚ ਹੀ ਠਹਿਰ ਗਏ। ਬਾਦਸ਼ਾਹ ਨੇ ਗੁਰੂ ਜੀ ਪਾਸ ਪਰਵਾਨਾ ਲਿਖ ਕੇ ਭੇਜਿਆ ਕਿ ਸਭ ਨਗਰਾਂ ਦੇ ਮੁਖੀ ਇਕੱਠੇ ਹੋ ਕੇ ਤੁਹਾਡੀ ਸ਼ਿਕਾਇਤ ਕਰਦੇ ਆ, ਇਹਨਾਂ ਨੂੰ ਆ ਕੇ ਜਵਾਬ ਦੇਵੋ, ਨਹੀਂ ਤਾਂ ਇਹਨਾਂ ਦੇ ਢੰਗ ਤਰੀਕੇ ਅਨੁਸਾਰ ਚੱਲੋ। ਪਰਵਾਨਾ ਗੁਰੂ ਜੀ ਪਾਸ ਪਹੁੰਚ ਗਿਆ ਅਤੇ ਗੁਰੂ ਜੀ ਨੂੰ ਪੜ੍ਹ ਕੇ ਸੁਣਾਇਆ ਗਿਆ ਕਿ ਬਾਦਸ਼ਾਹ ਨੇ ਆਪ ਜੀ ਨੂੰ ਬੁਲਾਇਆ ਹੈ। ਬਾਦਸ਼ਾਹ ਦਾ ਪਰਵਾਨਾ ਸੁਣ ਕੇ ਗੁਰੂ ਜੀ ਨੇ ਵਿਚਾਰ ਕੀਤੀ ਕਿ ਐਸਾ ਕਿਹੜਾ ਮਨੁੱਖ ਭੇਜੀਏ ਜੋ ਬਾਦਸ਼ਾਹ ਦੇ ਦਰਬਾਰ ਵਿੱਚ ਬੋਲਣਾ ਜਾਣਦਾ ਹੋਵੇ, ਨਾ ਜਰੇ ਜਾਣ ਨੂੰ ਜਰ ਸਕਦਾ ਹੋਵੇ, ਚਤਰ ਤੇ ਸਿਆਣਾ ਹੋਵੇ, ਕਹਿਣ ਸੁਣਨ ਦੀ ਮਰਜ਼ਾਦਾ ਜਾਣਦਾ ਹੋਵੇ, ਸਵਾਲ ਦਾ ਢੁਕਵਾਂ ਜਵਾਬ ਦੇਵੇ ਤਾਂ ਕਿ ਪੁਕਾਰ ਕਰਨ ਵਾਲੇ ਝੂਠੇ ਪੈ ਜਾਣ। ਫਿਰ ਉਹਨਾਂ ਨੇ ਸ਼੍ਰੀ ਰਾਮਦਾਸ ਜੀ ਨੂੰ ਇਸ ਲਾਇਕ ਜਾਣ ਕੇ ਆਪਣੇ ਪਾਸ ਬੁਲਾਇਆ ਤੇ ਕਿਹਾ, ਹੇ ਪੁੱਤਰ, ਬਹੁਤ ਨਗਰਾਂ ਦੇ ਖੱਤਰੀ ਬ੍ਰਾਹਮਣ ਇਕੱਠੇ ਹੋ ਕੇ ਬਾਦਸ਼ਾਹ ਪਾਸ ਫਰਿਆਦੀ ਹੋਏ ਹਨ। ਉਹ ਝੂਠੇ ਨਿੰਦਕ ਈਰਖਾ ਕਰਦੇ ਆ। ਤੁਸੀਂ ਲਾਹੌਰ ਜਾਓ ਅਤੇ ਉਹ ਜਿਸ ਤਰ੍ਹਾਂ ਪੁੱਛਣ ਉਸੇ ਤਰ੍ਹਾਂ ਉੱਤਰ ਦੇ ਕੇ ਉਹਨਾਂ ਨੂੰ ਜਿੱਤ ਲਵੋ। ਰਾਮਦਾਸ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਸਤਿਗੁਰੂ ਜੀ, ਤੁਸੀਂ ਗੁਣਾਂ ਦੀ ਖਾਣ ਹੋ, ਪਰ ਮੈਨੂੰ ਤੁਹਾਡੇ ਪ੍ਰੇਮ ਬਿਨਾਂ ਕੁਝ ਨਹੀਂ ਆਉਂਦਾ। ਮੈਂ ਉੱਥੇ ਕੀ ਕਰਾਂਗਾ? ਮੈਂ ਗਾਇਤਰੀ, ਸ਼ਰਤੀਆਂ ਅਤੇ ਸਿਮਰਤੀਆਂ ਨਹੀਂ ਪੜ੍ਹਿਆ।
ਪਰ ਤੁਹਾਡੀ ਕਿਰਪਾ ਨਾਲ ਮੈਂ ਉਹਨਾਂ ਨੂੰ ਜਵਾਬ ਦੇ ਸਕਦਾ। ਕੋਈ ਸਾਡਾ ਅਪਜਸ ਕਰੇ, ਕੋਈ ਗੱਲ ਨਹੀਂ, ਪਰ ਤੁਹਾਡੇ ਬਾਰੇ ਕੋਈ ਅਯੋਗ ਗੱਲ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਆਪ ਜੀ ਨੇ ਮੇਰੀ ਲਾਜ ਰੱਖਣੀ। ਤੁਹਾਨੂੰ ਕੋਈ ਕੁਝ ਕਹੇ, ਇਹ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਸਾਨੂੰ ਕੋਈ ਕੁਝ ਵੀ ਕਵੇ, ਉਹ ਕੋਈ ਗੱਲ ਨਹੀਂ। ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਵੇਖਿਆ ਅਤੇ ਕਿਹਾ, ਪੁੱਤਰ, ਡਰਨ ਦੀ ਲੋੜ ਨਹੀਂ। ਜਦ ਤੁਸੀਂ ਆਪਣੀ ਸੱਜੀ ਬਾਂਹ ਵੱਲ ਵੇਖੋਗੇ ਤਾਂ ਸਾਰੇ ਪ੍ਰਸ਼ਨ ਉੱਤਰ, ਕੁਐਸਚਨ ਆਨਸਰ ਤੁਹਾਨੂੰ ਆਪਣੇ ਆਪ ਫੁਰਨਗੇ ਅਤੇ ਤੁਸੀਂ ਚਾਰ ਵੇਦਾਂ ਦੇ ਗਿਆਤਾ ਹੋ ਜਾਓਗੇ। ਜਦ ਤੁਸੀਂ ਆਪਣੀ ਖੱਬੀ ਬਾਂਹ ਵੱਲ ਵੇਖੋਗੇ ਤਾਂ ਉਧਰ ਅਸੀਂ ਖੜੇ ਹੋਵਾਂਗੇ। ਇਸ ਤਰ੍ਹਾਂ ਦੇ ਬਚਨ ਸੁਣ ਕੇ ਰਾਮਦਾਸ ਜੀ ਨੂੰ ਭਰੋਸਾ ਹੋ ਗਿਆ ਅਤੇ ਉਹ ਬੰਦਨਾ ਕਰਕੇ ਲਾਹੌਰ ਵੱਲ ਨੂੰ ਚੱਲ ਪਏ। ਉਹ ਲਾਹੌਰ ਪਹੁੰਚ ਕੇ ਰਾਤ ਆਪਣੇ ਘਰ ਰਹੇ ਅਤੇ ਸਵੇਰੇ ਉੱਠ ਕੇ ਕਚਹਿਰੀ ਵਿੱਚ ਚਲੇ ਗਏ। ਜਦ ਅਕਬਰ ਸਮੇਤ ਵਜ਼ੀਰ ਅਤੇ ਮੰਤਰੀ ਸਭ ਦਰਬਾਰ ਵਿੱਚ ਪਹੁੰਚ ਗਏ ਤਾਂ ਫਿਰ ਬਾਦਸ਼ਾਹ ਨੇ ਖੱਤਰੀ ਬ੍ਰਾਹਮਣਾਂ ਨੂੰ ਬੁਲਾ ਕੇ ਪੁੱਛਿਆ ਕਿ ਤੁਸੀਂ ਗੁਰੂ ਜੀ ਵਿੱਚ ਕਿਹੜੀ ਖੋਟ ਵੇਖੀ ਹੈ? ਤਾਂ ਨਿੰਦਕ ਈਰਖਾ ਵਸ ਹੋ ਕੇ ਬੋਲੇ, ਜੀ ਇਹਨਾਂ ਨੇ ਖੱਤਰੀ ਜਾਤ ਦੇ ਹੋ ਕੇ ਆਪਣਾ ਵੱਖਰਾ ਹੀ ਪੰਥ ਚਲਾਇਆ ਹੋਇਆ ਹੈ। ਇਹਨਾਂ ਨੇ ਵੇਦ ਦੀ ਰੀਤੀ ਨੂੰ ਛੱਡ ਕੇ ਗਾਇਤਰੀ ਦਾ ਪਾਠ ਕਰਨਾ ਵੀ ਛੱਡ ਦਿੱਤਾ ਅਤੇ ਹੋਰ ਕੁਝ ਕੋਈ ਬਾਣੀ ਪੜ੍ਹਦੇ ਆ। ਤਦ ਬਾਦਸ਼ਾਹ ਨੇ ਰਾਮਦਾਸ ਜੀ ਵੱਲ ਵੇਖ ਕੇ ਕਿਹਾ, ਤੁਹਾਡੇ ਧਰਮ ਵਿੱਚ ਗਾਇਤਰੀ ਵਿਸ਼ੇਸ਼ ਹੈ, ਤੁਸੀਂ ਉਸ ਦਾ ਪਾਠ ਕਿਉਂ ਨਹੀਂ ਕਰਦੇ? ਤੁਸੀਂ ਕੈਸੇ ਹਿੰਦੂ ਖੱਤਰੀ ਹੋ? ਇਹ ਸੁਣ ਕੇ ਫਿਰ ਰਾਮਦਾਸ ਜੀ ਨੇ ਗੁਰੂ ਜੀ ਦੇ ਬਚਨ ਯਾਦ ਕੀਤੇ ਅਤੇ ਆਪਣੀ ਸੱਜੀ ਬਾਂਹ ਵੱਲ ਵੇਖਿਆ ਤਾਂ ਉਸ ਵੇਲੇ ਉਹਨਾਂ ਨੂੰ ਸਾਰੀ ਵਿੱਦਿਆ ਪ੍ਰਾਪਤ ਹੋ ਗਈ। ਫਿਰ ਰਾਮਦਾਸ ਜੀ ਨੇ ਖੱਬੀ ਬਾਂਹ ਵੱਲ ਵੇਖਿਆ ਤਾਂ ਉਹਨਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਦੇ ਪਾਸ ਖੜੇ ਹੋਏ ਮੁਸਕਰਾਉਂਦੇ ਹੋਏ, ਹੱਸਦੇ ਹੋਏ ਦਿਖਾਈ ਦਿੱਤੇ। ਫਿਰ ਰਾਮਦਾਸ ਜੀ ਬਾਦਸ਼ਾਹ ਨੂੰ ਕਹਿਣ ਲੱਗੇ, ਮੈਂ ਤੁਹਾਡੇ ਪਾਸ ਬੈਠ ਕੇ ਇਹਨਾਂ ਸਾਰਿਆਂ ਨੂੰ ਗਾਇਤਰੀ ਦਾ ਪਾਠ ਅਰਥਾਂ ਸਮੇਤ ਸੁਣਾਉਂਦਾ, ਪਰ ਪਾਠ ਕਰਨ ਨਾਲ ਜੋ ਪਾਪ ਪੁੰਨ ਹੋਵੇਗਾ ਉਹ ਸਭ ਇਹਨਾਂ ਪੰਚਾਇਤ ਵਾਲਿਆਂ ਦੇ ਸਿਰ ਚੜ੍ਹੇਗਾ, ਕਿਉਂਕਿ ਹਿੰਦੂ ਮਤ ਅਨੁਸਾਰ ਗਾਇਤਰੀ ਦਾ ਪਾਠ ਮਲੇਛ ਦੀ ਸਭਾ ਵਿੱਚ ਪੜ੍ਹਨਾ ਜਾਂ ਖਾਸ ਕਾਰਨ ਤੋਂ ਬਗੈਰ ਪੜ੍ਹਨਾ ਉਚਿਤ ਨਹੀਂ। ਇਹ ਹਿੰਦੂ ਧਰਮ ਦੀ ਮਰਯਾਦਾ ਹੈ। ਇਸ ਤਰ੍ਹਾਂ ਇਸ ਤਰ੍ਹਾਂ ਕਹਿ ਕੇ ਸ਼੍ਰੀ ਰਾਮਦਾਸ ਜੀ ਨੇ ਗਾਇਤਰੀ ਪਾਠ ਦੀ ਸੁਰ ਕੱਢੀ ਅਤੇ ਗਾਇਤਰੀ ਅਰਥਾਂ ਸਮੇਤ ਪ੍ਰਗਟ ਹੋ ਗਈ ਅਤੇ ਸਭ ਨੇ ਸੁਣੀ। ਗਾਇਤਰੀ ਦਾ ਪਾਠ ਅਤੇ ਅਰਥ ਮਿੱਠੀ ਸੁਰ ਵਿੱਚ ਸੁਣ ਕੇ ਸਭ ਮੰਤਰ ਮੁਗਧ ਹੋ ਗਏ। ਫਿਰ ਸ਼੍ਰੀ ਰਾਮਦਾਸ ਜੀ ਨੇ ਓਅੰਕਾਰ ਦੀ ਧੁਨੀ ਦਾ ਉਚਾਰਨ ਕੀਤਾ, ਜਿਸ ਨਾਲ ਚਲਦੀ ਹੋਈ ਹਵਾ ਰੁਕ ਗਈ। ਸਾਰੇ ਸੁਣ ਕੇ ਬਹੁਤ ਹੈਰਾਨ ਹੋ ਗਏ। ਪੱਥਰ ਵੀ ਕੋਮਲ ਹੋ ਗਏ। ਰਾਜੇ ਦੇ ਦਰਬਾਰ ਦਾ ਫਰਸ਼ ਪਿਘਲਾ ਗਿਆ, ਪੋਲਾ ਹੋ ਗਿਆ ਅਤੇ ਪੱਥਰ ਹਿਰਦੇ ਵਾਲੇ ਲੋਕ ਵੀ ਕੋਮਲ ਹੋ ਗਏ। ਪੰਡਤ ਮੰਤਰ ਮੁਗਧ ਹੋ ਕੇ ਚੁੱਪ ਕਰ ਗਏ ਅਤੇ ਕੋਈ ਕੁਝ ਨਾ ਬੋਲ ਸਕਿਆ। ਸਭ ਨੇ ਰਾਮਦਾਸ ਜੀ ਵੱਲ ਪਿਆਰ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਬਾਦਸ਼ਾਹ ਨੇ ਪ੍ਰਸੰਨ ਹੋ ਕੇ ਅਤੇ ਸਭ ਨੂੰ ਸੁਣਾ ਕੇ ਕਿਹਾ, ਪਰਮੇਸ਼ਰ ਅਤੇ ਦਰਵੇਸ਼ ਇਹ ਦੁਨੀਆ ਵਿੱਚ ਦੋ ਦਿਖਾਈ ਦਿੰਦੇ ਹਨ, ਪਰ ਇਹਨਾਂ ਵਿੱਚ ਅਤੇ ਖੁਦਾ ਵਿੱਚ ਕੋਈ ਭੇਦ ਨਹੀਂ, ਇਹ ਇੱਕੋ ਹੀ ਹਨ। ਇਹਨਾਂ ਦੀ ਤੁਸੀਂ ਬਰਾਬਰੀ ਨਹੀਂ ਕਰ ਸਕਦੇ, ਇਹ ਸੱਚੇ ਹਨ। ਤੁਸੀਂ ਝੂਠੇ ਖਿਆਲਾਂ ਵਿੱਚ ਹੋ। ਜੇ ਤੁਸੀਂ ਕੁਝ ਜਾਣਦੇ ਹੋ ਤਾਂ ਗੁਰੂ ਜੀ ਦੀ ਗੱਲ ਵਿੱਚ ਕੁਝ ਪ੍ਰਸ਼ਨ ਕਰੋ, ਕੋਈ ਕੁਐਸਚਨ ਕਰੋ, ਨਹੀਂ ਤਾਂ ਹੁਣ ਤੁਸੀਂ ਇਹਨਾਂ ਨੂੰ ਬੰਦਨਾ ਕਰੋ ਅਤੇ ਮੱਥਾ ਟੇਕੋ ਅਤੇ ਆਪਣੇ ਆਪਣੇ ਘਰੇ ਜਾਓ। ਅਕਬਰ ਦਾ ਗੁੱਸੇ ਵਾਲਾ ਤੇਜ ਵੇਖ ਕੇ ਸਭ ਝੂਠੇ ਪੈ ਗਏ। ਕਿਸੇ ਨੇ ਕੋਈ ਗੱਲ ਨਾ ਕੀਤੀ ਅਤੇ ਸਾਰੇ ਉੱਠ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਪਿੱਛੋਂ ਬਾਦਸ਼ਾਹ ਨੇ ਰਾਮਦਾਸ ਜੀ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਤੁਹਾਨੂੰ ਵੇਖ ਕੇ ਜਗਤ ਦੇ ਲੋਕ ਸੜਦੇ ਐ, ਇਸ ਲਈ ਮੇਰੇ ਵੱਲੋਂ ਗੁਰੂ ਜੀ ਨੂੰ ਬੇਨਤੀ ਕਰਨਾ ਕਿ ਉਹ ਇੱਕ ਵਾਰ ਤੀਰਥ ਯਾਤਰਾ ਕਰਨਾ ਪ੍ਰਵਾਨ ਕਰ ਲੈਣ। ਉਹ ਵੱਡੇ ਹਨ ਅਤੇ ਉਹਨਾਂ ਦੇ ਜਾਣ ਦੇ ਨਾਲ ਤੀਰਥ ਵੀ ਪਵਿੱਤਰ ਹੋ ਜਾਣਗੇ ਅਤੇ ਇਹ ਦੁਨਿਆਵੀ ਝਗੜਾ ਵੀ ਮਿਟ ਜਾਏਗਾ। ਇਸ ਤਰ੍ਹਾਂ ਬਾਦਸ਼ਾਹ ਨੇ ਰਾਮਦਾਸ ਜੀ ਨੂੰ ਸਤਿਕਾਰ ਸਹਿਤ ਵਿਦਾ ਕੀਤਾ। ਰਾਮਦਾਸ ਜੀ ਇੱਕ ਰਾਤ ਆਪਣੇ ਘਰ ਠਹਿਰੇ। ਸਵੇਰ ਹੋਈ, ਜਦ ਬਾਜ਼ਾਰ ਵਿੱਚ ਪਹੁੰਚੇ ਤਾਂ ਉੱਥੇ ਬੜੇ ਕੀਮਤੀ ਕੱਪੜੇ ਵਿਕ ਰਹੇ ਸੀ।
ਅਤੀ ਸੁੰਦਰ ਕੱਪੜੇ ਦੇਖ ਕੇ ਮਨ ਵਿੱਚ ਸੋਚਿਆ ਕਿ ਇਹ ਕੱਪੜੇ ਗੁਰੂ ਜੀ ਦੇ ਪਾਉਣ ਯੋਗ ਹਨ, ਪਰ ਉਹਨਾਂ ਦੀ ਕੀਮਤ ਬਹੁਤ ਜ਼ਿਆਦਾ ਸੀ, ਇਸ ਲਈ ਖਰੀਦ ਵੀ ਨਹੀਂ ਸਕਦੇ ਸੀ ਅਤੇ ਛੱਡ ਵੀ ਨਹੀਂ ਸਕਦੇ ਸੀ। ਇਹ ਸੋਚ ਕੇ ਉਹਨਾਂ ਨੇ ਪ੍ਰੇਮ ਧਾਰ ਕੇ ਸੁਰਤੀ ਨਾਲ ਹੀ ਕੱਪੜੇ ਖਰੀਦੇ। ਇਮੈਜੀਨੇਸ਼ਨ ਕੀਤਾ, ਇਮੈਜਨ ਕੀਤਾ, ਇਮੈਜਨ ਕਰਕੇ ਸੁਰਤੀ ਦੇ ਨਾਲ ਹੀ ਕੱਪੜੇ ਖਰੀਦੇ, ਸੁਰਤੀ ਨਾਲ ਹੀ ਉਹਨਾਂ ਨੇ ਸਲਵਾਏ, ਸੁਰਤੀ ਨਾਲ ਹੀ ਗੁਰੂ ਜੀ ਨੂੰ ਪਹਿਨਾ ਦਿੱਤੇ। ਉਧਰ ਗੋਬਿੰਦਵਾਲ ਵਿਖੇ ਗੁਰੂ ਜੀ ਰਾਮਦਾਸ ਜੀ ਦੇ ਪ੍ਰੇਮ ਨੂੰ ਜਾਣ ਕੇ ਕਦੀ ਹੱਥਾਂ ਨੂੰ ਉੱਚਾ ਕਰਦੇ ਹਨ, ਕਦੀ ਤਣੀਆਂ ਬੰਨ੍ਹਦੇ ਹਨ, ਕੁੜਤੇ ਦੇ ਬੀੜੇ ਬੰਨ੍ਹਦੇ ਹਨ, ਕਦੀ ਸਿਰ ਹਿਲਾਉਂਦੇ ਹਨ, ਜਿਸ ਤਰ੍ਹਾਂ ਕੱਪੜਾ ਪਹਿਨ ਰਹੇ ਹੋਣ। ਗੁਰੂ ਜੀ ਦੀ ਕਿਰਿਆ ਵੇਖ ਕੇ ਸਭ ਸੰਗਤ ਹੈਰਾਨ ਸੀ। ਭਾਈ ਬੱਲੂ ਜੀ ਨੇ ਸੰਗਤ ਦੀ ਮਨ ਦੀ ਗੱਲ ਜਾਣਦਿਆਂ ਹੋਇਆਂ ਗੁਰੂ ਜੀ ਨੂੰ ਬੇਨਤੀ ਕੀਤੀ, ਹੇ ਗੁਰੂ ਜੀ, ਸਾਰੀ ਸੰਗਤ ਜਾਣਨਾ ਚਾਹੁੰਦੀ ਹੈ ਕਿ ਇਹ ਆਪ ਜੀ ਕੀ ਲੀਲਾ ਕਰ ਰਹੇ ਹੋ, ਕਿ ਆਪ ਜੀ ਇਹ ਕੀ ਲੀਲਾ ਕਰ ਰਹੇ ਹੋ ਜੀ। ਗੁਰੂ ਜੀ ਨੇ ਕਿਹਾ, ਰਾਮਦਾਸ ਇਸ ਵੇਲੇ ਲਾਹੌਰ ਦੇ ਬਾਜ਼ਾਰ ਵਿੱਚ ਖੜਾ ਹੈ, ਸਾਨੂੰ ਸੁਰਤੀ ਨਾਲ ਹੀ ਕੱਪੜੇ ਪਹਿਨਾ ਰਿਹਾ ਅਤੇ ਅਸੀਂ ਪਹਿਨੀ ਜਾ ਰਹੇ ਹਾਂ। ਇਹ ਸੁਣ ਕੇ ਸਭ ਸੰਗਤ ਨੇ ਧੰਨ ਧੰਨ ਕਿਹਾ। ਫਿਰ ਅੱਗੇ ਹੋਰ ਬਾਜ਼ਾਰ ਵਿੱਚ ਗਏ ਸ਼੍ਰੀ ਰਾਮਦਾਸ ਜੀ, ਤਾਂ ਉੱਥੇ ਬਗੈਰ ਰੁੱਤ ਤੋਂ ਹੀ ਅੰਬ ਵਿਕ ਰਹੇ ਸੀ। ਸੋਚਿਆ ਕਿ ਇਹ ਫਲ ਗੁਰੂ ਜੀ ਦੇ ਖਾਣ ਦੇ ਯੋਗ ਹੈ। ਦੁਕਾਨਦਾਰ ਤੋਂ ਪੁੱਛਿਆ ਕਿ ਭਾਈ, ਇਸ ਦਾ ਮੁੱਲ ਕੀ ਹੈ? ਉਸਨੇ 1 ਰੁਪਈਆ ਇੱਕ ਅੰਬ ਦਾ ਮੁੱਲ ਦੱਸਿਆ। ਤਾਂ ਗੁਰੂ ਜੀ ਰਾਮਦਾਸ ਜੀ ਨੇ 1 ਰੁਪਈਆ ਦੇ ਕੇ ਅੰਬ ਖਰੀਦਿਆ ਅਤੇ ਗੋਬਿੰਦਵਾਲ ਦੇ ਰਾਹੇ ਪੈ ਗਏ। ਰਸਤੇ ਵਿੱਚ ਇੱਕ ਪਿੰਡ ਵਿੱਚ ਰਾਤ ਬਤੀਤ ਕੀਤੀ। ਦੂਸਰੇ ਦਿਨ ਚਲਦੇ ਚਲਦੇ ਜਦ ਰਾਮਦਾਸ ਜੀ ਭੈਰੋਵਾਲ ਪਿੰਡ ਪਹੁੰਚੇ, ਜੋ ਗੋਬਿੰਦਵਾਲ ਤੋਂ ਜ਼ਿਆਦਾ ਦੂਰ ਨਹੀਂ, ਨੇੜੇ ਹੀ ਹੈ, ਤਾਂ ਹੱਥਾਂ ਦੀ ਗਰਮੀ ਨਾਲ ਉਸ ਅੰਬ ਦਾ ਰਸ ਚੌਂ ਕੇ ਸਿਮ ਕੇ ਬਾਹਰ ਆ ਗਿਆ, ਜੋ ਧਰਤੀ ਉੱਤੇ ਡੋਲਣ ਲੱਗਾ। ਰਾਮਦਾਸ ਜੀ ਨੂੰ ਇਹ ਦੇਖ ਕੇ ਬਹੁਤ ਦੁੱਖ ਹੋਇਆ ਅਤੇ ਸੋਚਣ ਲੱਗੇ, ਹੁਣ ਇਹ ਅੰਬ ਗੁਰੂ ਜੀ ਪਾਸ ਨਹੀਂ ਪਹੁੰਚੇਗਾ।
ਫਿਰ ਰਾਮਦਾਸ ਜੀ ਨੇ ਉੱਥੇ ਬੈਠ ਕੇ ਬੇਨਤੀ ਕੀਤੀ ਸਤਿਗੁਰੂ ਜੀ ਦੇ ਚਰਨਾਂ ਵਿੱਚ, ਹੇ ਪ੍ਰਭੂ ਜੀ, ਇਹ ਫਲ ਆਪ ਜੀ ਵਾਸਤੇ ਲਿਆਂਦਾ ਸੀ, ਬਿਨਾਂ ਰੁੱਤ ਦਾ ਹੋਣ ਕਰਕੇ ਫਿਸ ਗਿਆ ਅਤੇ ਸਾਰਾ ਰਸ ਨਿਕਲ ਗਿਆ ਇਸ ਦਾ। ਇਸ ਨੂੰ ਪ੍ਰਵਾਨ ਕਰਕੇ ਆਪਣੇ ਮੁਖ ਵਿੱਚ ਪਾਵੋ ਅਤੇ ਮੇਰੀ ਖਾਹਿਸ਼ ਪੂਰੀ ਕਰੋ। ਇਸ ਤਰ੍ਹਾਂ ਕਹਿ ਕੇ ਸ਼੍ਰੀ ਰਾਮਦਾਸ ਜੀ ਨੇ ਉਹ ਅੰਬ ਆਪ ਖਾ ਲਿਆ। ਉਧਰ ਗੁਰੂ ਅਮਰਦਾਸ ਜੀ ਸਵਾਦ ਲੈ ਲੈ ਕੇ ਅਤੇ ਘੁੱਟ ਭਰ ਭਰ ਕੇ ਅੰਬ ਚੂਸ ਰਹੇ ਸੀ। ਅੰਬ ਦੀ ਗਿੜਕ ਵੀ ਕਾਫੀ ਦੇਰ ਤੱਕ ਗੁਰੂ ਜੀ ਨੇ ਆਪਣੇ ਮੂੰਹ ਵਿੱਚ ਰੱਖੀ। ਫੇਰ ਮੂੰਹ ਵਿੱਚੋਂ ਗਿੜਕ ਕੱਢ ਕੇ ਭਾਈ ਬੱਲੂ ਨੂੰ ਕਿਹਾ ਕਿ ਤੂੰ ਇਸ ਨੂੰ ਬਾਰੀ ਵਿੱਚ ਰੱਖ ਦੇ, ਇਸ ਨੂੰ ਇੱਕ ਵਾਰ ਹੋਰ ਚੂਸਾਂਗੇ। ਭਾਈ ਬੱਲੂ ਜੀ ਨੇ ਉਹ ਗਿੜਕ ਬਾਰੀ ਵਿੱਚ ਰੱਖ ਦਿੱਤੀ। ਕੁਝ ਸਮੇਂ ਬਾਅਦ ਸ਼੍ਰੀ ਰਾਮਦਾਸ ਜੀ ਗੋਇੰਦਵਾਲ ਪਹੁੰਚੇ ਅਤੇ ਚਰਨ ਕਮਲਾਂ ਦੇ ਭੌਰੇ ਹੋ ਕੇ ਦੌੜ ਕੇ ਗੁਰੂ ਅਮਰਦਾਸ ਜੀ ਦੇ ਚਰਨਾਂ ਉੱਤੇ ਨਮਸਕਾਰ ਕੀਤੀ। ਸਤਿਗੁਰੂ ਜੀ ਨੇ ਬਾਹੋਂ ਫੜ ਕੇ ਰਾਮਦਾਸ ਜੀ ਨੂੰ ਪ੍ਰੇਮ ਨਾਲ ਗਲੇ ਲਾ ਲਿਆ। ਸਨਮਾਨ ਵਾਸਤੇ ਖੜੇ ਹੋ ਗਏ, ਮਾਨੋ ਕਿ ਪ੍ਰੇਮ ਦੀ ਹੱਦ ਹੀ ਹੋ ਗਈ ਹੋਵੇ। ਗੁਰੂ ਜੀ ਨੇ ਪੁੱਛਿਆ ਰਾਮਦਾਸ ਜੀ ਨੂੰ, ਬਾਦਸ਼ਾਹ ਦਾ ਬਿਰਤਾਂਤ ਸੁਣਾਓ। ਬ੍ਰਾਹਮਣ ਖੱਤਰੀ ਕੀ ਕਹਿੰਦੇ ਸੀ? ਤੁਸੀਂ ਮੋੜਵਾਂ ਜਵਾਬ ਕੀ ਦਿੱਤਾ? ਰਾਮਦਾਸ ਜੀ ਨੇ ਹੱਥ ਜੋੜ ਕੇ ਬਿਰਤਾਂਤ ਸੁਣਾਇਆ ਕਿ ਪ੍ਰਭੂ ਜੀ, ਕੁਝ ਜਾਣਿਆ ਨਹੀਂ ਜਾ ਸਕਦਾ। ਉਹ ਮੇਰੇ ਪਾਸੋਂ ਗਾਇਤਰੀ ਪਾਠ ਸੁਣਨਾ ਚਾਹੁੰਦੇ ਸਨ। ਸਾਰੇ ਮਨੁੱਖਾਂ ਅਤੇ ਬਾਦਸ਼ਾਹ ਨੇ ਵੀ ਮੈਨੂੰ ਕਿਹਾ ਸੀ। ਮੈਂ ਤਾਂ ਕੁਝ ਵੀ ਨਹੀਂ ਜਾਣਦਾ ਸੀ, ਪਰ ਆਪ ਜੀ ਦਾ ਬਚਨ ਮੰਨ ਕੇ ਮੈਂ ਆਪਣੀ ਸੱਜੀ ਬਾਂਹ ਵੱਲ ਵੇਖਿਆ ਤਾਂ ਮੈਨੂੰ ਗਾਇਤਰੀ ਮੰਤਰ ਬਾਰੇ ਸਾਰੀ ਜਾਣਕਾਰੀ ਆ ਗਈ ਅਤੇ ਸਭ ਕੁਝ ਫੁਰਨ ਲੱਗਾ। ਫੇਰ ਜਦ ਮੈਂ ਇੱਕ ਓਅੰਕਾਰ ਸੁਣਾਇਆ ਤਾਂ ਸਾਰੇ ਚੁੱਪ ਹੋ ਗਏ ਅਤੇ ਕੋਈ ਨਾ ਬੋਲ ਸਕਿਆ। ਇਹ ਸੁਣ ਕੇ ਬਾਦਸ਼ਾਹ ਨੇ ਸਭ ਨੂੰ ਝਾੜ ਪਾਈ। ਗੁਰੂ ਜੀ ਨੇ ਕਿਹਾ, ਰਾਮਦਾਸ, ਇਹ ਸਭ ਤਾਂ ਗੁਰੂ ਨਾਨਕ ਦੀ ਕਲਾ ਵਰਤੀ ਹੈ। ਹੁਣ ਤੂੰ ਇਹ ਦੱਸ ਕਿ ਤੂੰ ਐਡੇ ਵੱਡੇ ਸ਼ਹਿਰ ਵਿੱਚ ਗਿਆ ਸੀ ਅਤੇ ਸਾਡੇ ਵਾਸਤੇ ਕੀ ਲੈ ਕੇ ਆਇਆ? ਰਾਮਦਾਸ ਜੀ ਨੇ ਹੱਥ ਜੋੜ ਕੇ ਕਿਹਾ, ਹੇ ਗੁਰੂ ਜੀ, ਆਪ ਸਭ ਕੁਝ ਜਾਣਦੇ ਹੋ ਕਿ ਬਿਨਾਂ ਖਰੀਦੇ ਤੋਂ ਹੀ ਆਪ ਜੀ ਨੂੰ ਸੁਰਤੀ ਨਾਲ ਕਿਵੇਂ ਸੁੰਦਰ ਬਸਤਰ ਪਹਿਨਾਏ ਹੈ ਜੀ ਮੈਂ।
ਫਿਰ ਬਾਜ਼ਾਰ ਵਿੱਚੋਂ ਬਿਨਾਂ ਰੁੱਤ ਤੋਂ ਆਪ ਜੀ ਵਾਸਤੇ ਇੱਕ ਸੁੰਦਰ ਅੰਬ ਖਰੀਦਿਆ ਸੀ, ਜੋ ਭੈਰੋਵਾਲ ਪਿੰਡ ਤੱਕ ਪਹੁੰਚਦਿਆਂ ਹੀ ਫਿਸ ਕੇ ਉਸ ਦਾ ਰਸ ਨਿਕਲ ਗਿਆ ਸੀ ਜੀ। ਆਪ ਜੀ ਨੂੰ ਅਰਪਣ ਕਰਨ ਹਿੱਤ ਫਿਰ ਮੈਂ ਆਪ ਜੀ ਦਾ ਧਿਆਨ ਧਰ ਕੇ ਆਪਣੇ ਮੁਖ ਵਿੱਚ ਪਾ ਲਿਆ। ਹੇ ਸਤਿਗੁਰੂ ਜੀ, ਮੈਨੂੰ ਪੂਰਨ ਸ਼ਰਧਾ ਹੈ, ਪੂਰਨ ਵਿਸ਼ਵਾਸ ਹੈ ਕਿ ਜੋ ਸ਼ਰਧਾਲੂ ਆਪ ਜੀ ਨੂੰ ਸ਼ਰਧਾ ਨਾਲ ਕੋਈ ਵਸਤੂ ਭੇਟ ਕਰਦੇ ਹਨ, ਆਪ ਜੀ ਉਹਨਾਂ ਨੂੰ ਭੋਗ ਲੈਂਦੇ ਹੋ। ਗੁਰੂ ਜੀ ਨੇ ਪ੍ਰੇਮ ਮਗਨ ਹੋ ਕੇ ਕਿਹਾ, ਹਾਂ ਰਾਮਦਾਸ, ਜਿਹੜਾ ਮਿੱਠਾ ਅਤੇ ਰਸ ਭਰਿਆ ਅੰਬ ਤੁਸੀਂ ਮੇਰੇ ਲਈ ਲਿਆਏ ਸੀ ਨਾ, ਉਹ ਅਸੀਂ ਛਕ ਲਿਆ ਹੈ ਅਤੇ ਉਸ ਦੀ ਗਿਟਕ ਸਾਡੇ ਕੋਲ ਪਈ ਹੈ। ਫਿਰ ਭਾਈ ਬੱਲੂ ਜੀ ਨੇ ਉਹ ਗਿਟਕ ਬਾਰੀ ਵਿੱਚੋਂ ਕੱਢ ਕੇ ਸਾਰੀ ਸੰਗਤ ਨੂੰ ਦਿਖਾਈ। ਰਾਮਦਾਸ ਜੀ ਅਤੇ ਸਾਰੀ ਸੰਗਤ ਉਹ ਗਿਟਕ ਵੇਖ ਕੇ ਬਹੁਤ ਹੈਰਾਨ ਹੋਏ ਅਤੇ ਵਿਚਾਰਨ ਲੱਗੇ ਕਿ ਸਤਿਗੁਰੂ ਜੀ ਹਮੇਸ਼ਾ ਹੀ ਪ੍ਰੇਮ ਦੇ ਅਧੀਨ ਰਹਿੰਦੇ ਆ। ਸਭ ਸੰਗਤ ਮੱਥਾ ਟੇਕਦੀ ਹੋਈ ਕਹਿ ਰਹੀ ਸੀ ਅਤੇ ਸੋਚ ਰਹੀ ਸੀ ਕਿ ਗੁਰੂ ਜੀ ਦੀ ਲੀਲਾ ਜਾਣੀ ਨਹੀਂ ਜਾ ਸਕਦੀ। ਗੁਰੂ ਜੀ ਆਪ ਪਾਰ ਬ੍ਰਹਮ ਹਨ, ਸਿੱਖਾਂ ਦੇ ਹਿੱਤ ਵਾਸਤੇ ਅਚਰਜ ਕੌਤਕ ਵਿਖਾਉਂਦੇ ਹੀ ਰਹਿੰਦੇ ਆ, ਸਦਾ ਹੀ ਆਪਣੇ ਆਪ ਨੂੰ ਸਿੱਖਾਂ ਦੇ ਪ੍ਰੇਮ ਵਸ ਜਣਾਉਂਦੇ ਆ। ਸੋ ਸੰਗਤ ਜੀ, ਇਸ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਸ੍ਰੀ ਰਾਮਦਾਸ ਜੀ, ਯਾਨੀ ਸ੍ਰੀ ਗੁਰੂ ਰਾਮਦਾਸ ਜੀ ਰਹਿੰਦੇ ਰਹੇ, ਉਹਨਾਂ ਦਾ ਹਰ ਹੁਕਮ ਮੰਨਦੇ ਰਹੇ। ਤੇ ਅੱਜ ਦੀ katha 8ਵੇਂ ਭਾਗ ਦੇ ਵਿੱਚ ਆਪਾਂ ਇਹੋ ਹੀ ਕੁਝ ਸਰਵਣ ਕੀਤਾ ਕਿ ਨਿੰਦਕ ਭਲੇ ਪੁਰਸ਼ਾਂ ਦੀ ਨਿੰਦਿਆ ਕਿਵੇਂ ਕਰਦਾ ਹੈ ਅਤੇ ਭਲੇ ਪੁਰਸ਼ ਉਹਨਾਂ ਨੂੰ ਕਿਵੇਂ ਜਵਾਬ ਦਿੰਦੇ ਆ। ਬਿਨਾਂ ਲੜਿਆਂ, ਬਿਨਾਂ ਬੋਲਿਆਂ ਉਹਨਾਂ ਦੀ ਕਲਾ ਕਿਵੇਂ ਵਰਤਦੀ ਹੈ, ਕਿਉਂਕਿ ਵਿਰੋਧੀ ਵਿਰੋਧ ਕਰਨੋਂ ਨਹੀਂ ਹਟਦੇ। ਜਦੋਂ ਤੁਸੀਂ ਸਹੀ ਮਾਰਗ ਤੇ ਚੱਲਦੇ ਹੋ ਤਾਂ ਤੁਹਾਡੇ ਆਸ-ਪਾਸ ਸ਼ਰਧਾਲੂਆਂ ਨਾਲੋਂ ਵਿਰੋਧੀ ਵੀ ਖੜੇ ਹੁੰਦੇ ਆ। ਆਪੇ ਦੈਂਤ ਲਾਏ ਦਿੱਤੇ ਸੰਤ ਜਨਾਂ ਕੋ, ਆਪੇ ਰਾਖਾ ਹੋਆ।
ਉਹ ਭਲੇ ਪੁਰਸ਼ਾਂ ਦੇ ਆਲੇ ਦੁਆਲੇ, ਸੰਤਾਂ ਮਹਾਂਪੁਰਖਾਂ ਗੁਰੂਆਂ ਦੇ ਆਲੇ ਦੁਆਲੇ ਦੈਂਤਾਂ ਨੂੰ, ਰਾਖਸ਼ ਬੁੱਧੀ ਵਾਲਿਆਂ ਨੂੰ, ਅਸੁਰ ਬੁੱਧੀ ਵਾਲਿਆਂ ਨੂੰ ਖੜੇ ਕਰ ਦਿੰਦਾ, ਪਰ ਉਹਨਾਂ ਤੋਂ ਰੱਖਿਆ ਵੀ ਉਹ ਆਪ ਹੀ ਕਰਦਾ ਹੈ। ਬਸ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਹੁੰਦਾ। ਜਦ ਅਸੀਂ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦੇ ਦਿੰਦੇ ਹਾਂ, ਉਹਨਾਂ ਦੀਆਂ ਗੱਲਾਂ ਨੂੰ ਐਕਸੈਪਟ ਕਰ ਲੈਂਦੇ ਹਾਂ, ਫਿਰ ਅਸੀਂ ਦੁਖੀ ਹੁੰਦੇ ਹਾਂ ਤੇ ਸਾਡੀ ਅਵਸਥਾ ਵਿਗੜ ਜਾਂਦੀ ਹੈ। ਕਿਸੇ ਦੀ ਕਹੀ ਗੱਲ ਨੂੰ ਅਪਣਾਓ ਨਾ, ਲਓ ਨਾ। ਜਦ ਨਾ ਲਓਗੇ ਤਾਂ ਉਹ ਦੁੱਖ ਜਿਹੜਾ ਤੁਹਾਨੂੰ ਦੇਣਾ ਚਾਹੁੰਦਾ ਹੁੰਦਾ, ਉਹ ਦੁੱਖ ਉਸੇ ਨੂੰ ਹੀ ਮਿਲਦਾ। ਸੋ ਸੰਗਤ ਜੀ, ਅੱਜ ਦੇ 8ਵੇਂ ਭਾਗ ਦੇ ਵਿੱਚ ਅਸੀਂ ਸਤਿਗੁਰਾਂ ਜੀ ਦੀ katha ਸਰਵਣ ਕੀਤੀ ਹੈ। ਇਸ ਤੋਂ ਅੱਗੇ ਦੀ katha ਆਪਾਂ 9ਵੇਂ ਭਾਗ ਦੇ ਵਿੱਚ ਸਰਵਣ ਕਰਾਂਗੇ। ਪਹਿਲਾਂ 7ਵਾਂ, ਅੱਜ 8ਵਾਂ, ਇਸ ਤੋਂ ਅੱਗੇ 9ਵਾਂ ਭਾਗ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।